ਹਾਂਜੀ।
ਹੈਲੋ।
ਹਾਂਜੀ।
ਭਾਨਾ ਗੱਲ ਕਰਦਾ?
ਹਾਂਜੀ।
ਭਾਨੇ ਨਾਲ ਗੱਲ ਕਰਾ ਦਿਓ।
ਭਾਨੇ ਬੋਲਦਾ ਬਾਈ, ਬੋਲੋ, ਕੌਣ ਬੋਲਦਾ?
ਭਾਨੇ, ਫੋਨ ਨਾ ਕੱਟੀ।
ਹੂੰ।
ਠੀਕ ਹੈ, ਮੈਂ ਸਕਾਈਵਰਡ ਤੋਂ ਗੱਲ ਕਰਦਾ। ਠੀਕ ਹੈ।
ਇੱਕ ਮਿੰਟ ਖੜ੍ਹ ਜਾ।
ਹਾਂ ਹਾਂ।
ਹਾਂ।
ਭਾਨੇ, ਐਂ ਕਰ, ਰਿਕਾਰਡਿੰਗ ਲਾ ਲੈ, ਮੈਂ ਵੀ ਰਿਕਾਰਡਿੰਗ ਲਾਈ ਵੀ ਹੈ ਨਾ।
ਹਾਂ ਹਾਂ।
ਭਾਨੇ, ਰਿਕਾਰਡਿੰਗ ਲਾ ਲਈ ਹੈ ਨਾ।
ਹਾਂ ਹਾਂ।
ਸੋ ਪਤਾ ਕਿਆ, ਦੇਖ, ਆਪਾਂ ਮਰਿਆਦਾ 'ਚ ਰਹਿ ਕੇ ਗੱਲ ਕਰਨੀ ਹੈ, ਗੱਲ ਪੂਰੀ ਹੋਣੀ ਚਾਹੀਦੀ ਹੈ, ਕੱਟੀ ਨਾ ਫੋਨ।
ਹੂੰ।
ਠੀਕ ਹੈ?
ਹੂੰ।
ਤੂੰ ਅੱਜ ਫੋਨ ਕਰਕੇ ਸਾਡੇ ਸਟਾਫ ਨੂੰ ਕਿਹਾ ਵੀ ਤੁਸੀਂ ਠੱਗੀ ਮਾਰੀ ਹੈ, ਤੇ ਲਾਈਵ ਹੋ ਕੇ ਵੀ ਤੂੰ ਕਿਹਾ ਵੀ ਸਾਡੇ ਨਾਲ ਇਹਨਾਂ ਬੰਦਿਆਂ ਨਾਲ ਠੱਗੀ ਮਾਰ ਲਈ, ਇਹਨਾਂ ਦੇ ਪੈਸੇ ਵਾਪਸ ਕਰ ਦਿਓ, ਇਹ ਐਡਿਟ ਕਰੀ ਵੀ ਕਾਗਜ਼ ਐਡਿਟ ਕਰੇ ਹੋਏ ਆ।
ਹੂੰ।
ਇਹੀ ਕਿਹਾ?
ਹੂੰ।
ਤੇਰੇ ਕੋਲ ਕੋਈ ਪ੍ਰੂਫ ਹੈਗਾ ਵੀ ਉਹ ਐਡਿਟ ਹੋਏ ਵੇ ਕਾਗਜ਼ਾਂ ਤੇ? ਸਾਡਾ ਪੱਖ ਸੁਣਿਆ?
ਨਹੀਂ, ਉਹ ਉਹਨਾਂ ਨੇ ਕਿਹਾ, ਉਹਨਾਂ ਨੇ ਵੀਡੀਓ 'ਚ ਕਿਹਾ, ਮੈਂ ਥੋੜ੍ਹਾ ਕਿਹਾ, ਉਹਨਾਂ ਨੇ ਕਿਹਾ ਵੀ ਐਡਿਟ ਕੀਤੇ ਹੋਏ ਨੇ।
ਨਹੀਂ। ਤੂੰ ਇੱਕ ਪੱਖ ਸੁਣ ਕੇ ਸਾਡੀ ਐਡੀ ਵੱਡੀ, ਸਾਡੇ ਕੋਲ ਮੇਰੀ ਗੱਲ ਤਾਂ ਸੁਣ।
ਨਹੀਂ, ਉਹਨਾਂ ਨੇ ਮੇਰੀ ਗੱਲ ਸੁਣ, ਪੂਰੀ ਕਚਹਿਰੀ ਲੱਗਦੀ ਆ, ਮੇਰੇ ਘਰੇ ਲੋਕ ਆਏ ਨੇਗੇ।
ਉਹ ਕਚਹਿਰੀ ਲੱਗਦੀ ਹੈ, ਫਿਰ ਤਾਂ ਕੋਈ ਵੀ ਕਿਸੇ ਨੂੰ ਵੀ ਉਹ ਕਰ ਦੂਗਾ, ਦੂਆ ਪੱਖ ਨਹੀਂ ਸੁਣਨਾ ਹੁੰਦਾ?
ਨਹੀਂ, ਦੂਆ ਪੱਖ ਯਾਰ ਮੂਹਰੇ ਉਹਨਾਂ ਦਾ ਪੱਖ ਉਹਨਾਂ ਕੋਲੇ ਰੱਖ ਦੇ, ਤੂੰ ਆਪਦਾ ਰੱਖ ਦੇ ਪੱਖ ਉੱਤੇ ਵੀਡੀਓ 'ਚ, ਤੂੰ ਰੱਖ ਦੇ ਪੱਖ ਉੱਤੇ ਲਾਈਵ 'ਚ, ਤੂੰ ਰੱਖ ਦੇ ਵੀ ਸਾਡਾ ਆਹ ਪੱਖ ਆ ਭਾਈ।
ਅੱਛਾ।
ਹਾਂ।
ਫਿਰ ਮਤਲਬ ਕੋਈ ਸੱਚਾ ਹੋਵੇ, ਝੂਠਾ ਹੋਵੇ, ਤੂੰ ਕਿਸੇ ਦੀ ਵੀ ਕੰਪਨੀ ਨੂੰ ਕੁਝ ਵੀ ਬੋਲ ਦੂੰਗਾ?
ਨਹੀਂ, ਕੰਪਨੀ ਨੂੰ ਕਿਉਂ, ਬੰਦਿਆਂ ਨੇ ਕਿਹਾ, ਮੈਂ ਥੋੜ੍ਹਾ ਕਿਹਾ, ਉਹਨਾਂ ਨੇ ਕਿਹਾ ਕੰਪਨੀ, ਉਹਨਾਂ ਨੇ ਬੰਦਿਆਂ ਨੇ ਵੀ ਉਹ ਸਾਹਮਣੇ ਕਿਹਾ ਬੰਦਿਆਂ ਨੇ, ਉਹ ਕਹਿੰਦੇ ਵੀ ਸਾਡੇ ਨਾਲ ਆਹ ਕੰਮ ਹੋਇਆ।
ਨਹੀਂ ਬੋਲੇ, ਬੋਲ ਤਾਂ ਤੂੰ ਰਿਹਾ, ਤੂੰ ਕਹਿੰਦਾ Punjab ਖਾਲੀ ਕਰਤਾ ਇਹਨਾਂ ਨੇ, ਠੱਗਾਂ ਨੇ, ਇਹਨਾਂ ਨੇ ਆਹ ਕਰ ਲਿਆ, ਉਹ ਕਰ ਲਿਆ।
ਨਹੀਂ, ਬੋਲਣਾ ਉਹਨਾਂ ਨੇ ਪਹਿਲਾਂ ਉਹਨਾਂ ਨੇ ਸਾਰਾ ਕੁਝ ਉਹਨਾਂ ਨੇ ਨਾਂ ਲੈ ਕੇ ਉਹਨਾਂ ਨੇ ਦੱਸਿਆ, ਇੱਥੇ ਤਾਂ ਘੱਟੋ ਘੱਟ 1000 ਬੰਦਾ ਸੀਗਾ ਅੱਜ।
ਨਹੀਂ, 1000 ਬੰਦਾ, ਉਹ ਮੇਰੀ ਗੱਲ ਸੁਣ, 1000 ਬੰਦਾ ਹੋਵੇ, ਚੱਲ ਸਾਡੇ ਕੋਲ 10,000 ਬੰਦਾ ਹੋਊਗਾ, ਬੰਦਿਆਂ ਦੀ ਗੱਲ ਨਹੀਂ ਹੈਗੀ।
ਹੂੰ ਹੂੰ
ਮੇਰੀ ਗੱਲ ਸੁਣ, ਤੈਂ ਉਹਨਾਂ ਤੇਰੇ ਕੋਲ ਕੋਈ ਪ੍ਰੂਫ ਹੈਗਾ ਵੀ ਅਸੀਂ ਐਡਿਟ ਕਰੀ ਹੈ, ਠੱਗੀ ਮਾਰੀ ਹੈ, ਕੋਈ ਕੁਝ ਕੀਤਾ?
ਯਾਰ ਉਹਨਾਂ ਕੋਲੇ ਪ੍ਰੂਫ ਹੈ, ਉਹ ਕਹਿੰਦੇ ਦਿਖਾ ਰਹੇ ਨੇ, ਉਹ ਵਿੱਚ ਦਿਖਾ ਰਹੇ ਨੇ ਕਾਗਜ਼, ਉਹ ਲਈ ਫਿਰਦੇ ਉਹਨਾਂ ਦਾ ਕਾਗਜ਼ ਦੇਖ ਲਓ।
ਫਿਰ ਤੇਰੇ ਕੋਲ ਕਿਹੜਾ ਥਰਮਾਮੀਟਰ ਹੈ?
ਮੇਰੇ ਕੋਲੇ ਕੀ, ਉਹਨਾਂ ਕੋਲੇ ਪ੍ਰੂਫ ਹੈ, ਜਿਹੜੇ ਬੰਦੇ ਨੇ ਉਹਨਾਂ ਕੋਲੇ ਪ੍ਰੂਫ ਹੈ, ਮੇਰੇ ਕੋਲੇ ਕੀ ਪ੍ਰੂਫ ਹੈ?
ਤੇਰੇ ਕੋਲ ਕਿਹੜਾ ਥਰਮਾਮੀਟਰ ਹੈ ਵੀ ਤੂੰ ਦੱਸ ਸਕੇ ਵੀ ਉਹ ਸੱਚ ਬੋਲਦੇ ਕਿ ਝੂਠ ਬੋਲਦੇ?
ਯਾਰ ਤੇਰੇ ਕੋਲੇ ਕਿਹੜਾ ਥਰਮਾਮੀਟਰ? ਤੂੰ ਮੈਨੂੰ ਕਹਿ ਦੇਣਾ, ਮੇਰੇ ਕੋਲ ਤਾਂ ਇਹ ਹਜ਼ਾਰਾਂ Punjab ਨੂੰ ਬਰਬਾਦ ਕਰਕੇ ਸੁੱਟਤਾ ਸਾਰਾ ਕੁਝ। ਮੇਰੇ ਕੋਲ ਤਾਂ ਇਹ ਪ੍ਰੂਫ ਹੈ, ਮੇਰੇ ਕੋਲ ਤਾਂ ਇਹ ਪ੍ਰੂਫ ਹੈ ਕਿ ਕੋਈ Punjab ਦੇ ਵਿੱਚ ਰਹਿਣ ਨੂੰ ਤਿਆਰ ਨਹੀਂ, 300 ਕਾਲਜ ਬੰਦ ਹੋ ਗਿਆ, 4 ਯੂਨੀਵਰਸਿਟੀਆਂ ਘਾਟੇ ਤੁਰੇ ਫਿਰਦੇ ਨੇ। ਮੇਰੇ ਕੋਲ ਤਾਂ ਇਹ ਪ੍ਰੂਫ ਹੈ, ਮੇਰੇ ਕੋਲ ਤਾਂ ਇਹ ਪ੍ਰੂਫ ਹੈ, ਮੇਰੇ ਕੋਲ ਤਾਂ, ਮੈਂ ਤੈਨੂੰ ਗੱਲ ਨਾ ਪ੍ਰੂਫ ਵਾਲੀ ਗੱਲ ਸੁਣ ਲੈ ਮਿੱਤਰਾ, ਇੱਕ ਮਿੰਟ, ਮਰਜ਼ਾਦਾ ਦੀ ਰਹੀ ਗੱਲ ਕਰਦਾ, ਸੁਣ ਮੇਰੀ ਗੱਲ।
300 ਕਾਲ ਉਹ ਗੱਲ ਸੁਣ, ਗੱਲ ਸੁਣ, ਗੱਲ ਸੁਣ, ਉਹ ਗੱਲ ਸੁਣ, ਗੱਲ ਸੁਣ ਮੇਰੀ।
ਜਿਹੜਾ ਐਡਾ ਵੱਡਾ ਤਾਮਜਾਮ ਐਡ ਤੇ ਲਾ ਰਹੇ ਹਾਂ ਆਪਾਂ, ਐਡਾ ਵੱਡਾ ਪ੍ਰਮੋਸ਼ਨਾਂ ਤੇ ਲਾ ਰਹੇ ਹਾਂ, ਇਹ ਪੈਸਾ 10,000 ਰੁਪਇਆ 20,000 ਰੁਪਏ ਵਾਲਾ ਕੰਮ ਅਸੀਂ ਕਰਦੇ ਲਾਉਣੇ ਆ 20-20 ਲੱਖ ਦੀਆਂ ਫਾਈਲਾਂ।
ਉਹ ਯਾਰ ਚਾਹੇ ਚਾਹੇ ਅਸੀਂ 40 ਲੱਖ ਲਈਏ, ਅਸੀਂ ਆਪਣੇ ਤਜਰਬੇ ਦਾ ਲੈਂਦੇ ਆ।
ਮੈਂ ਜੇ ਤੂੰ ਕਹੀ ਜਾਵੇਂਗਾ ਮੈਂ ਸਾਰਿਆਂ ਨੂੰ ਚਾਹੇ ਯਾਰ 100 ਲੱਖ ਕਰਾ ਲਾ ਯਾਰ, ਮੇਰੇ ਕਹਿੰਦੇ ਮੈਨੂੰ ਕੋਈ ਚੱਕਰ ਨਹੀਂ, ਠੀਕ ਆ ਨਾ ਗੱਲ।
ਮੇਰੀ ਗੱਲ ਸੁਣ, ਤੂੰ ਉਰੇ ਡਾਕਟਰਾਂ ਨੂੰ ਕਹਿਣ ਲੱਗ ਜਾ ਵੀ ਇੱਕ ਡਾਕਟਰ 50 ਰੁਪਏ ਚ ਦਵਾਈ ਦਿੰਦਾ, ਇੱਕ ਉਹਦੇ ਚ, ਉਹ ਇੱਕ ਤੇਰੇ ਤੇ ਜਿਹੜਾ ਚੈਨੀ।
ਹਾਂ ਯਾਰ, ਮੈਨੂੰ ਨਹੀਂ ਪਤਾ ਯਾਰ, ਇਹ ਸਭ ਤੋਂ ਵੱਧ ਕਾਲਜਾਂ ਨੂੰ Punjab ਨੂੰ ਬਰਬਾਦ ਕਰਨ ਵਾਲਾ ਇਹ ਕੰਮ ਹੈ।
ਮੇਰੀ ਗੱਲ ਸੁਣ, ਉਹ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਫਿਰ ਹੁਣ ਤੂੰ ਵੀ, ਹੁਣ ਤੇਰੇ ਤੇ ਪਰਚੇ ਹੋਏ ਤੇ ਤੂੰ ਵੀ ਵਕੀਲ ਨੂੰ ਕਹਿ ਦਿੰਦਾ ਵੀ ਮੈਂ ਤਾਂ ਕਰਵਾਉਂਗਾ, ਮੈਂ ਤਾਂ ਜਾਊਂ, ਮੈਂ ਤਾਂ ਕਰਵਾਉਂਗਾ ਉਹ ਪਰਚੇ ਪੁਰਚੇ ਮੇਰੇ ਵਾਲਾ।
ਤੂੰ ਕਰਵਾ ਲੈ ਪਰਚਾ ਇੱਕ, ਤੂੰ ਕਰਵਾ ਲੈ ਇੱਕ ਪਰਚਾ ਹੋਰ ਕਰਵਾ ਲੈ,
ਪਰ ਗੱਲ ਸੁਣ, ਤੂੰ ਹੁਣ ਵਕੀਲਾਂ ਨੂੰ ਵੀ ਕਹਿ ਦੇ ਵੀ ਤੂੰ ਤਾਂ ਵੀ ਇੱਕ ਵਕੀਲ 5000 ਲੈਂਦਾ, ਤੂੰ 50 ਕਾਹਦਾ ਲੈਂਦਾ?
ਕਰਵਾ ਲੈ, ਕਰਵਾ ਲੈ, ਕਰਵਾ ਲੈ, ਜਿਹੜਾ ਕਰਵਾਉਣਾ ਕਰਵਾ ਲੈ,
ਫਿਰ ਡਾਕਟਰਾਂ ਨੂੰ ਕਹਿ ਦੇ ਵੀ ਇੱਕ ਡਾਕਟਰ 50 ਰੁਪਏ ਚ ਦਵਾਈ ਦਿੰਦਾ, ਇੱਕ 5000 ਚ ਦਿੰਦਾ, ਕਿਉਂ ਦਿੰਦਾ ਬਈ?
ਚੰਗਾ ਕਰਵਾ ਲੈ।
ਸਾਡੇ ਕੋਲ ਲੈਣ ਕੇ ਆਉਣੇ ਫਿਰ ਇਹ।
ਯਾਰ ਉਹਨਾਂ ਨੇ ਬੰਦਿਆਂ ਨੇ ਮੂਹਰੋਂ ਪੱਖ ਰੱਖਿਆ, ਬੰਦਿਆਂ ਨੇ ਮੂਹਰੋਂ ਗੱਲ ਕਹੀ ਹੈ, ਕਹਿੰਦੇ ਐਂ ਕਰਕੇ ਐਂ ਗੱਲ ਹੈ।
ਫਿਰ ਪੱਖ ਤੂੰ ਸਾਡੇ ਨਾਲ ਵੀ ਗੱਲ ਕਰਦਾ ਨਾ, ਸਾਡੇ ਨਾਲ ਗੱਲ ਕਰਕੇ ਸਾਡਾ ਪੱਖ ਸੁਣਦਾ
ਯਾਰ ਪੱਖ ਯਾਰ ਉਹਨਾਂ ਨੇ ਵਿੱਚ ਰੱਖਦਾ, ਵੀਡੀਓ ਦੇ ਵਿੱਚ ਰੱਖਦਾ ਉਹਨਾਂ ਨੇ ਪੱਖ, ਉਹਨਾਂ ਨੇ ਫਿਰ ਕਰਾ ਦਿਓ ਕੰਮ। ਇੱਕ ਤੁਸੀਂ ਉਹਦਾ ਪਾਸਪੋਰਟ ਰੱਖੀ ਬੈਠੋ, ਕਿੱਡੀ ਕੁ ਵੱਡੀ ਗੱਲ ਆ ਪਾਸਪੋਰਟ ਦੀ ਯਾਰ ਵਿਚਾਰੇ।
ਨਾ। ਨਾ ਉਹ ਤੂੰ ਸਾਡਾ, ਮੇਰੀ ਗੱਲ ਸੁਣ, ਉਹਨੇ ਵੀਜ਼ਾ ਲਿਆ ਹੋਇਆ ਐਗਰੀਮੈਂਟ ਸਾਈਨ ਕਰਕੇ, ਪਾਸਪੋਰਟ ਕੋਈ ਨਹੀਂ ਰੱਖਿਆ ਹੋਇਆ।
ਹਾਂ ਉਹ ਯਾਰ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਪਹਿਲਾਂ ਮੇਰੀ ਗੱਲ ਸੁਣ।
ਗੱਲ ਸੁਣ ਮੇਰੀ।
ਪਾਸਪੋਰਟ ਦਾ ਕਿੱਡੀ ਕੁ ਵੱਡੀ ਗੱਲ ਆ, ਇੰਨਾ ਵੱਡਾ ਤੁਸੀਂ ਕੰਮ ਕਰ ਰਹੇ ਹੋ, ਇੱਕ ਜਵਾਕ ਦੀ ਕਿਉਂ ਜ਼ਿੰਦਗੀ ਬਰਬਾਦ ਕਰੀ ਜਾਂਦੇ ਹੋ?
ਅੱਛਾ
ਜੇ ਤੁਸੀਂ ਫਰਜ਼ ਕਰੋ ਤੁਸੀਂ ਇੰਨਾ ਵਧੀਆ ਦਾ ਤੁਹਾਡਾ ਕੰਮ ਹੈ, ਜੇ ਇੱਕ ਬੰਦੇ ਦਾ ਕੰਮ ਇੱਕ ਬੰਦਾ ਸਹੀ ਕੰਮ ਨਹੀਂ ਹੋਇਆ, ਤੁਸੀਂ ਉਹਦਾ ਕੰਮ ਸਹੀ ਕਰ ਦਿਓ।
ਅੱਛਾ, ਜ਼ਿੰਦਗੀ ਅਸੀਂ ਉਹਨੂੰ ਘਰ ਤੋਂ ਚੱਕ ਕੇ ਲੈ ਗਏ ਤੇ ਉਹ ਅਸੀਂ ਉਹਨੂੰ ਘਰ ਤੋਂ ਚੱਕ ਕੇ ਲੈ ਗਏ ਤੇ ਅਸੀਂ ਉਹਨੂੰ ਘਰ ਤੋਂ ਚੱਕ ਕੇ ਲੈ ਗਏ ਤੇ ਉਹ ਤੋਂ ਕੋਈ ਰੁਪਈਆ ਲੈ, ਤੈਂ ਸਾਨੂੰ ਠੱਗ ਕਿਹਾ, ਤੈਂ ਸਾਨੂੰ ਠੱਗ ਕਿਹਾ ਤੈਂ।
ਉਹ ਯਾਰ ਗੱਲ ਐ ਨਹੀਂ, ਮੇਰੀ ਗੱਲ ਸੁਣ, ਜੇ ਮੇਰੀ ਗੱਲ ਸੁਣ, ਅੱਜ ਤੁਸੀਂ ਕਿੱਥੋਂ ਤੋਂ ਕਿੱਥੇ ਤੱਕ ਪਹੁੰਚ ਗਏ, ਅੱਜ ਤੁਸੀਂ ਕਿੱਥੋਂ ਦੇ, ਜੇ ਇੱਕ ਬੰਦੇ ਦਾ ਜਵਾਕ ਦਾ ਤੁਹਾਡੇ ਮੂਹਰੇ ਆ ਕੇ ਮੈਨੂੰ ਪਹਿਲਾਂ ਤਿੰਨ ਵਾਰੀ ਪਹਿਲਾਂ ਮੈਨੂੰ ਅੰਦੋਲਨ ਮੇਰੇ ਪਿੱਛੇ ਪਿੱਛੇ ਭੱਜਿਆ
ਉਹ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਅਸੀਂ 15,000 ਬੱਚਿਆਂ ਦੀ ਜ਼ਿੰਦਗੀ ਬਣਾਤੀ, 15,000 ਬੱਚਾ ਬਾਹਰ ਭੇਜਤਾ।
ਉਹ ਯਾਰ 15,000 ਬਣਾ ਦੀ, ਫਿਰ ਇੱਕ ਦੀ ਤਾਂ ਨਾ ਰੋਲ, ਇੱਕ ਦੀ ਤਾਂ ਨਾ ਰੋਲ।
ਇਹ ਬੰਦੇ ਨੂੰ ਉਹ ਇਹ ਤੋਂ ਅਸੀਂ ਰੁਪਈਆ ਕਿਆ ਲਿਆ ਵਾ, ਆਹ ਤਾਂ ਦਿਖਾ ਦੇ ਸਾਨੂੰ।
ਯਾਰ ਉਹ ਕਹਿੰਦਾ ਤੂੰ ਮੇਰੇ ਸਾਹਮਣੇ ਸਾਰੀਆਂ ਗੱਲਾਂ ਰੱਖ ਕੇ ਗਿਆ, ਮੈਂ ਬੁਲਾ ਲੂੰਗਾ ਉਹਨੂੰ, ਬੋਲ ਕਿੱਥੇ ਬੁਲਾਵਾਂ?
ਫਿਰ ਤੂੰ ਰੁਪਈਆ ਤਾਂ ਤੂੰ ਇਹਨੂੰ ਪੁੱਛ ਸਾਨੂੰ ਰੁਪਈਆ ਕਿੱਥੇ ਦਿਆ, ਵੀਜ਼ਾ ਲਵਾਏ ਬਸ ਅਸੀਂ ਪੈਸੇ ਨਾ ਲਈਏ, ਨਿਆਣਿਆਂ ਨੂੰ ਜ਼ਹਿਰ ਦੇ ਦਈਏ ਆਪਣੇ ਨੂੰ।
ਕਿਹਨੂੰ ਰਹਿ ਕਿਹਨੂੰ ਯਾਰ ਤੇਰੀ ਉਹ ਬੰਦੇ ਨੇ ਆਪ ਤੇ ਮੇਰੇ ਕੋਲੇ ਗੱਲ ਰੱਖੀ ਹੈ ਯਾਰ ਇੱਥੇ ਆ ਕੇ।
ਨਾ ਅਸੀਂ ਗੱਲ ਰੱਖੀ ਤਾਂ ਪ੍ਰੂਫ ਵੀ ਕੁਝ ਹੁੰਦਾ, ਜੇ ਨਹੀਂ ਗੱਲ ਸਮਝ ਆਉਂਦੀ ਪ੍ਰੂਫ ਵੀ ਕੋਈ ਹੁੰਦਾ, ਉਹ ਤੋਂ ਪ੍ਰੂਫ ਤਾਂ ਮੰਗਾਉਂਦਾ ਕੋਈ, ਸਾਡਾ ਵੀ ਪੱਖ ਸੁਣਦਾ।
ਲਿਆਓ ਉਹਦਾ ਫੋਨ, ਲਾਓ
ਥਾਣੇ 'ਚ ਤੂੰ ਫੋਨ ਕਰਿਆ, ਥਾਣੇ 'ਚ ਅਸੀਂ ਕੰਪਲੇਂਟ ਕਰੀ ਹੋਈ ਹੈ, ਥਾਣੇ 'ਚ ਅਸੀਂ ਉਹਨਾਂ ਦੇ ਖਿਲਾਫ ਕੰਪਲੇਂਟ ਕਰੀ ਹੋਈ, ਉੱਥੇ ਕਾਹਤੇ ਨਹੀਂ ਆਉਂਦੇ ਉਹ?
ਕੁੜੀਆਂ ਦੀ ਨਾ ਵਿੱਚ ਵੀਡੀਓ ਬਣਾਈ ਜਾਂਦੇ ਯਾਰ, ਕੁੜੀਆਂ ਨੂੰ ਪਰਾਂ ਭੇਜੋ। ਉਹ ਯਾਰ ਮੈਂ ਯਾਰ ਸਾਰਾ ਹੀ ਜਾਣਦਾ, ਤੁਹਾਡਾ ਨਾਮ ਕੀ ਹੈ ਦੱਸ ਪਹਿਲਾਂ ਤਾਂ ਮੈਨੂੰ।
ਉਹ ਤੈਨੂੰ ਨਾਂ ਤੋਂ ਕਹਿ ਲੈਣਾ, ਸਕਾਈਵਰਡ ਗੱਲ ਕਰਦਾ ਮੈਂ, ਗੁਰਿੰਦਰ ਗੱਲ ਕਰਦਾ, ਦੱਸ।
ਫਿਰ ਸਕਾਈਵਰਡ ਗੱਲ ਕਰਦਾ, ਫਿਰ ਕਰਦੇ ਉਹਦਾ ਮਸਲਾ ਹੱਲ ਕਰਦੇ, ਮੇਰੇ ਨਾਲ ਤੇਰੇ ਨਾਲ ਕੀ ਚੱਕਰ, ਉਹਦਾ ਗੱਲ ਉਹਦਾ ਠੀਕ ਹੈ।
ਮਸਲੇ ਤਾਂ ਤੂੰ ਕੌਣ ਹੁੰਦਾ, ਤੂੰ ਕਿਹੜੀ ਅਥਾਰਟੀ ਹੈ ਮੈਨੂੰ ਐਂ ਤਾਂ ਦੱਸ ਦੇ। ਤੂੰ ਜੱਜ ਹੈ, ਵਕੀਲ ਹੈ, ਡੀਐਸਪੀ ਹੈ?
ਯਾਰ ਤੂੰ ਕੌਣ ਅਥਾਰਟੀ? ਮੈਂ ਅਥਾਰਟੀ ਆ? ਮੇਰੀ ਗੱਲ ਸੁਣ, ਜਿਹੜੀ ਤੂੰ ਅਥਾਰਟੀ ਦੀ ਗੱਲ ਕਰਦਾ, ਹਾਂ ਮੈਂ ਅਥਾਰਟੀ ਹੈਗਾ। ਪਹਿਲਾਂ ਪਹਿਲਾਂ ਮੈਨੂੰ ਆ ਵੀ ਕਹਿੰਦੇ ਸੀ, ਸਰਕਾਰਾਂ ਵੀ ਕਹਿੰਦੀ ਵੀ ਤੂੰ ਕੌਣ ਅਥਾਰਟੀ ਹੈ, ਭਾਨੇ ਬੱਚੇ ਐਵੇਂ 2.5 ਲੱਖ ਦਾ ਇਕੱਠ ਹੋ ਗਿਆ, ਉਹ ਅਥਾਰਟੀ ਆ ਭਾਨਾ ਜਿਹੜੀ ਤੂੰ ਅਥਾਰਟੀ ਦੀ ਗੱਲ ਕਰਦਾ।
ਭਾਨੇ ਭਾਨੇ ਤੇਰੀਆਂ ਲੱਤਾਂ ਨੇ ਭਾਰ ਨਹੀਂ ਝੱਲਣਾ, ਤੂੰ ਬਕਵਾਸ ਨਾ ਮਾਰ, ਮੈਂ ਤੈਨੂੰ ਦੱਸਿਆ।
ਯਾਰ ਤੂੰ ਜਿਹੜਾ ਕਰ, ਤੂੰ ਮਰਵਾਉਣਾ, ਤੂੰ ਮਰਵਾਉਣਾ ਮਰਵਾ ਦੇ, ਤੂੰ ਮਰਵਾਉਣਾ ਗੋਲੀ ਮਰਵਾ ਦੇ,
ਤੇ ਮੈਂ ਤੂੰ ਤੇਰੀਆਂ ਲੱਤਾਂ ਭਾਰ, ਤੂੰ ਕੋਰਟ ਚ ਆਈ, ਤੇਰੀਆਂ ਲੱਤਾਂ ਭਾਰ ਨਹੀਂ ਝੱਲਣਾ।
ਤੂੰ ਗੋਲੀ ਮਰਵਾਉਣੀ ਆ। ਤੂੰ ਮੇਰੀ ਗੱਲ ਸੁਣ, ਮੈਂ ਤਾਂ ਕੱਫਣ ਬੰਨ ਕੇ ਚੱਲਦਾ ਬਾਈ, ਤੂੰ ਮਰਵਾਉਣਾ ਮਰਵਾ ਦੇ, ਠੀਕ ਹੈ।
ਕੱਫਣ ਬੰਨ ਕੇ ਚੱਲਦਾ, ਤੇਰੇ ਵਰਗੇ ਲੋਕਾਂ ਕਰਕੇ ਉਰੇ ਕੋਈ ਵਪਾਰ ਨਹੀਂ ਕਰਨਾ ਚਾਹੁੰਦਾ।
ਮੇਰੀ ਗੱਲ ਸੁਣ, ਤੂੰ ਮਰਵਾਉਣਾ ਮਰਵਾ ਦੇ, ਮੈਂ ਕਹਿਣਾ ਵੀ ਜੇ ਤੂੰ ਲੱਤਾਂ ਦੇ ਭਾਰਨ ਦਾ ਦੋ ਕੰਮ ਕਰ ਸਕਦਾ, ਤੂੰ ਮਰਵਾ ਸਕਦਾ ਜਾਂ ਪਰਚਾ ਦਰਜ ਕਰਾ ਸਕਦਾ, ਦੋਨੇ ਕੰਮ ਕਰਾ ਲੈ।
ਮੈਂ ਕਾਹਨੂੰ ਮਰਵਾਉਣਾ?
ਤੇ
ਫਿਰ ਮਰਵਾ ਦੇ, ਫਿਰ ਪਰਚਾ ਦਰਜ ਕਰਾ, ਹੋਰ ਕੀ ਕਰਦਾ? ਗੱਲ ਜੇ ਮਸਲਾ ਹੱਲ ਕਰਨਾ, ਮਰਵਾਉਣਾ ਮਰਵਾ ਦੇ। ਤੂੰ ਇਹੀ ਕਹਿਣਾ ਲੱਤਾਂ ਨੇ ਭਾਰ ਨਹੀਂ ਝੱਲਣਾ, ਲੱਤਾਂ ਨੇ ਭਾਰ ਨਾ ਝੱਲਣ ਦਾ ਮਤਲਬ ਤਾਂ ਤੂੰ ਮਰਵਾਉਣਾ ਹੀ ਆ ਮੈਨੂੰ।
ਅੱਛਾ, ਆ ਜਨਾਨੀਆਂ ਵਾਂਗੂ ਤੈਨੂੰ ਐ ਬਕਵਾਸ ਮਾਰਨੀ ਆਉਂਦੀ ਆ ਬਸ, ਐ ਝੱਗ ਸਿੱਟਣੀ ਆਉਂਦੀ ਤੈਨੂੰ।
ਹਾਂ, ਤੇ ਤੈਨੂੰ ਮਾਰਨੀ ਆਉਂਦੀ ਆ ਯਾਰ, ਤੈਨੂੰ ਕੀ ਜਨਾਨੀਆਂ ਜਨਾਨੀਆਂ ਤੂੰ ਲਾਇਆ
ਤੈਨੂੰ ਝੱਗ ਸਿੱਟਣੀ ਆਉਂਦੀ ਬਸ।
ਯਾਰ? ਚੱਕ ਤੂੰ ਜੇ ਮਰਵਾਉਣਾ ਮਰਵਾ ਲੈ, ਪਰਚਾ ਦਰਜ ਕਰਾਉਣਾ ਪਰਚਾ ਦਰਜ ਕਰਾਉਣਾ, ਲੱਤਾਂ ਭਾਰ ਝੱਲਣ ਦਾ ਤੇਰੇ ਆਹੀ ਕੰਮ ਕਰ ਸਕਦਾ ਤੂੰ, ਠੀਕ ਹੈ ਨਾ ਗੱਲ?
ਤੂੰ ਤਰਕ ਨਾਲ ਗੱਲ ਕਰ, ਤੂੰ ਤਰਕ ਨਾਲ ਗੱਲ ਕਦੇ ਨਹੀਂ ਕਰਦਾ, ਤਰਕ ਨਾਲ ਗੱਲ ਕਰ। ਉਹ ਤੂੰ ਤਰਕ ਨਾਲ ਗੱਲ ਕਰ, ਤਰਕ ਨਾਲ।
ਤੂੰ ਤਰਕ ਨਾਲ ਹੀ ਗੱਲ ਕਰਨਾ ਯਾਰ, ਮੈਂ ਕਹਿੰਦਾ ਇੱਕ ਬੰਦਾ ਜਵਾਕ ਦਾ ਕੰਮ ਕਰਦੇ, ਮੇਰੇ ਨਾਲ ਤੇਰਾ ਕੀ ਰੌਲਾ? ਤੂੰ ਤਾਂ ਕਰਦੇ ਕੰਮ
ਫੇਰ ਤੂੰ ਕੋਰਟ ਦੇ ਬਾਹਰ ਬੈਠਿਆ ਕਰ, ਤੂੰ ਉੱਥੇ ਲੋਕ 5-5 ਸਾਲਾਂ ਦੇ ਉੱਥੇ ਉਹ ਕਰਦੇ ਸਾਰਿਆਂ ਦੇ
ਯਾਰ। ਮੈਨੂੰ ਨਹੀਂ ਕੋਰਟ ਕਾਰਡ ਮੂਡ ਦੇ ਬਾਹਰ ਬੈਠਣ ਦੀ ਲੋੜ, ਤੂੰ ਜਿਹੜਾ ਕਰਨਾ
ਥਾਣੇ ਕੋਲ ਬੈਠੇਗਾ ਉੱਥੇ ਮੇਜ਼ ਲਾ ਕੇ ਆਪਣਾ।
ਹਾਂ ਬਹਿ ਜਾ ਕਰਾਂ, ਕੋਈ ਨਾ, ਉਹ ਵੀ ਟਾਈਮ ਆ ਜਾਊਗਾ।
ਆ ਜੂਗਾ ਟਾਈਮ ਤੇਰਾ।
ਹਾਂ ਆ ਜਾਊਗਾ, ਉਹ ਵੀ ਟਾਈਮ ਆ ਜਾਊਗਾ।
ਹਾਂ ਹਾਂ, ਆ ਜਾ, ਆਇਆ ਪਿਆ ਬਸ।
ਆਹੋ ਕੋਈ ਨਾ ਕੋਈ ਨਾ, ਤੂੰ ਮਰਵਾਉਣਾ ਆ ਨੂੰ ਆ ਦੇਖ ਲੈ ਸਾਹਮਣੇ ਕਹਿੰਦਾ ਇਹ ਬੰਦਾ ਲੱਤਾਂ ਦੇ ਭਾਰ ਚੱਲਦਾ ਭਰਾਵਾ, ਤੂੰ ਮਰਵਾਉਣਾ।
ਉਹ ਤੇਰੇ ਬਾਰੇ, ਉਹ
ਓਏ ਤੂੰ ਅਮੀਰ ਬੰਦਾ ਯਾਰ, ਮੇਰੀ ਗੱਲ ਸੁਣ, ਮੈਂ ਤਾਂ ਸਾਫ਼ ਗੱਲ ਕਹਿਣਾ, ਮੈਂ ਤਾਂ ਨੰਗ ਬੰਦਾ, ਠੀਕ ਆ?
ਤੇਰੇ ਵਰਗੇ, ਉਹ ਮੇਰੀ ਗੱਲ ਸੁਣ ਓਏ, ਉਹ ਗੱਲ ਸੁਣ ਓਏ,
ਮੇਰੇ ਕੋਲ 3-4 ਕਿੱਲਿਆਂ ਦਾ ਮਾਲਕ ਹੈ। ਤੁਸੀਂ ਅਮੀਰ ਬੰਦੇ ਹੋ, ਤੁਸੀਂ 1500 ਕਰੋੜ ਰੁਪਏ ਦੀ ਕੰਪਨੀ ਦੇ ਮਾਲਕ ਹੋ, ਤੁਹਾਡਾ ਸਕਾਈ ਵਰਲਡ ਬਹੁਤ ਅਮੀਰ ਹੈ, ਬਹੁਤ ਅਮੀਰ ਹੈ, ਤੇਰੇ ਕੋਲੇ ਗੈਂਗਸਟਰਾਂ ਨਾਲ ਅਮੀਰਾਂ ਨਾਲ ਤੇਰੇ ਬਹੁਤ ਲਿੰਕ ਨੇ, ਕਰੋੜ ਰੁਪਏ ਤੇਰੇ ਕੰਮ ਕਰਵਾ ਸਕਦਾ, ਕਰਵਾ ਦੇ ਭਰਾਵਾ, ਹੋਰਾਂ ਨੇ ਵੀ ਕਰਵਾਉਣੇ ਸੀ।
ਹੈਗੇ ਆ ਉਹ 1500 ਕਰੋੜ ਨਹੀਂ, ਉਹ ਥੋੜਾ ਕਹਿ ਗਿਆ ਤੂੰ, ਥੋੜਾ ਕਹਿ ਗਿਆ, ਥੋੜਾ ਕਹਿ ਗਿਆ ਤੂੰ ਤਾਂ। ਉਹ 1500 ਕਰੋੜ ਨਹੀਂ, ਘੱਟ ਕਹਿ ਗਿਆ ਤੂੰ ਮਾਮਾ, ਸਾਡੀ ਬੇਇੱਜ਼ਤੀ ਕਰੀ ਜਾਂਦਾ। 1500 ਕਰੋੜ ਕਹਿ ਕੇ ਘੱਟ ਕਰੀ ਜਾਂਦਾ।
ਆਹੋ 1500, ਮੈਂ ਕਹਿੰਦਾ ਤੂੰ 1000 20,000 ਕਰੋੜ ਦਾ ਮਾਲਕ ਹੋਵੇਂਗਾ। ਹੁਣ ਦੱਸ ਯਾਰ, ਮੈਂ ਤਾਂ ਆਪ ਕਹਿਣਾ, ਮੈਂ ਤਾਂ ਸਾਫ਼ ਗੱਲ ਕਹਿਣਾ, ਮੈਂ ਤਾਂ ਨੰਗਾ ਜਮਾ ਟੌਪ ਦਾ ਕਹਿਣਾ।
ਹੋਰ ਥੋੜਾ ਜਿਹਾ ਹੋਰ ਵੱਧ ਕਹਿ। ਮੈਨੂੰ ਐਂ ਦੱਸ, ਅਸੀਂ ਠੱਗੀਆਂ ਮਾਰੀਆਂ, ਕਿਸੇ ਨੂੰ ਠੱਗ ਲਿਆ?
ਯਾਰ ਠੱਗੀਆਂ ਮਾਰੋ, ਜਵਾਕ ਕਹੀ ਜਾਂਦਾ ਮੂਹਰੋਂ, ਪਰਿਵਾਰ ਕਹੀ ਜਾਂਦਾ ਮੂਹਰੋਂ,
ਉਹ ਕਿਸੇ ਦੇ ਕਹਿਣ ਨਾਲ ਹੋਇਆ ਤਾਂ ਐਂ ਤਾਂ ਮੈਂ ਕਹਿ ਦਿੰਦਾ ਵੀ ਤੈਂ ਮੇਰੇ ਨਾਲ ਠੱਗੀ ਮਾਰ ਲਈ, ਫਿਰ ਸੱਚ ਹੋ ਗਿਆ।
ਤਾਂ ਮੈਂ ਦੱਸ ਮੇਰਾ ਸਬੂਤ ਕਰੋ, ਮੈਂ ਤਾਂ ਤੈਨੂੰ ਸਬੂਤ ਤੇਰੇ ਸਾਹਮਣੇ ਲੈ ਕੇ ਆਉਂਦਾ
ਉਹਨਾਂ ਨੂੰ ਕਹਿ ਸਬੂਤ ਦੇ, ਸਬੂਤ ਕਿੱਥੇ ਉਹਨਾਂ ਕੋਲ? ਸਬੂਤ ਤਾਂ ਦਿਖਾ ਦੇ।
ਯਾਰ, ਸਬੂਤ ਤੇਰੇ ਸਾਹਮਣੇ ਰੱਖੀ ਜਾਂਦੇ ਉਹ ਸਬੂਤ
ਉਹ ਰੱਖੀ ਜਾਂਦੇ ਅਨਪੜ੍ਹਾ, ਪੜ੍ਹ ਤਾਂ ਲੈ, ਉਹਦੇ ਪਰ ਲਿਖਿਆ ਵਾ ਕਿਆ ਏ।
ਕੀ ਲਿਖਿਆ ਪਿਆ? ਅੱਛਾ ਸਾਰੀ ਲਾਈਫ ਤਾਂ ਆਪਣਾ ਸਕਾਈ ਬਾਰਡ ਦਾ ਕਹਿੰਦਾ ਕਿ ਹੁਣ ਨਹੀਂ ਹਟਦਾ, ਮੈਨੂੰ ਧਮਕੀਆਂ ਦਿੰਦਾ, ਲਾ ਇਹਨੂੰ ਬੜਾ ਚੱਲ ਕਰ ਲੈ ਸਕਾਈ ਬਾਰਡ ਆਏ ਚੱਕ ਜੋ ਕਰਨਾ ਕਰ ਲੂੰਗਾ, ਜਾ ਉਹ।
ਲੈ ਕਰ ਲੈ, ਕਰ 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 ਤੂੰ ਜੋ ਕਰਨਾ।
ਹਾਂ ਬੋਲ, ਹੁਣ ਬੋਲ, ਲਾ ਲੈ ਹੁਣ ਬੋਲ, ਬੋਲ ਕੀ ਕਹਿਣਾ?
ਤੂੰ ਸਾਡੇ ਖਿਲਾਫ ਅੱਜ ਵੀ, ਤੂੰ ਸਾਡੇ ਖਿਲਾਫ ਵੀਡੀਓ ਪਾਈ, ਗੱਲ ਸੁਣ,
ਲੱਤਾਂ ਭਾਰ ਨਹੀਂ ਚੱਲਦੀਆਂ। ਤੂੰ ਮੇਰੀ ਗੱਲ ਸੁਣ, ਤੂੰ ਕਹਿਣਾ ਲੱਤਾਂ ਭਾਰ ਜਾਂਦੇ, ਬੋਲ ਤੂੰ ਕੀ ਕਰਵਾਉਣਾ ਹੁਣ ਦੱਸ, ਬੋਲ ਕੀ ਕਰਨਾ?
ਮੈਂ ਕੋਰਟ 'ਚ ਜਾਊਂਗਾ ਤੇਰੇ ਖਿਲਾਫ।
ਜਾਂ ਵਗ ਜਾ ਕੋਰਟ 'ਚ, ਤੂੰ ਮਰਵਾਉਣਾ ਵੀ, ਤੂੰ ਕਹਿੰਦਾ ਲੱਤਾਂ ਭਾਰ ਨਹੀਂ ਜਾਂਦੇ, ਇੱਕ ਤੂੰ ਉਹ ਵੀ ਕਹਿੰਦਾ ਸੀ, ਉਹ ਵੀ ਕਹਿੰਦਾ ਸੀ ਨਾ ਵੀ ਲੱਤਾਂ ਭਾਰ ਨਹੀਂ ਚੱਲਦੀਆਂ ਤੇਰੀਆਂ।
ਆਓ ਫਿਰ ਤੇਰੇ ਵਰਗੀ ਨੇ ਕੋਰਟ 'ਚ ਝੱਲਦੀਆਂ ਨਹੀਂ ਹੁੰਦੀਆਂ, ਫਿਰ ਤੁਸੀਂ ਕਹਿੰਦੇ ਸਰਕਾਰਾਂ ਧੱਕਾ ਕਰਦੀਆਂ।
ਨਹੀਂ ਕੋਰਟ ਵਾਲੇ ਲੱਤਾਂ ਤੋੜਨਗੇ ਨਹੀਂ, ਕੋਰਟ ਵਾਲੇ ਲੱਤਾਂ। ਜੇਲ੍ਹ ਤਾਂ ਮੈਂ ਦੋ ਵਾਰੀ ਕੱਟਿਆ ਆ, ਇਹ ਤੋਂ ਪਹਿਲਾਂ ਕੱਟਿਆ ਆ, ਹੁਣ ਤੂੰ ਮੈਨੂੰ ਦੱਸ ਕੋਰਟ।
ਉਹ ਤਾਂ ਜ਼ਿੰਦਗੀ ਜੇਲ੍ਹ 'ਚ ਕੱਟਣੀ ਐ।
ਹਾਂ ਮੈਂ ਕਿਹਾ ਹੋਰ ਕਟਾ ਲਾ ਯਾਰ, ਤੂੰ
ਕਟਾਊਂਗਾ,
ਕਟਾ ਲਾ, ਕੋਈ ਨਾ, ਜਿੰਨਾ ਤੂੰ ਕਟਾ ਲਈ, ਕੋਈ ਨਾ
ਆਓ ਕਟਾਊਂਗਾ ਮੈਂ ਤਾਂ।
ਕੋਈ ਨਾ ਕਟਾ ਲਈ ਜਾ।
ਹਾਂ
ਹਾਂ ਮਰੀ ਦਾ ਬੰਦਿਆਂ ਵਾਲੀ ਗੱਲ ਕਰਨੀ, ਤੂੰ ਬੰਦਿਆਂ ਵਾਲੇ ਬੰਦੇ ਵਾਂਗੂ ਗੱਲ ਕਰ, ਜੇ ਬੰਦਿਆਂ ਵਾਂਗੂ ਕਰਨੀ ਹੈ।
ਤੈਨੂੰ ਬੰਦੇ।
ਮੇਰੀ ਗੱਲ ਸੁਣ, ਇਕੱਲੇ ਦੀ ਗੱਲ ਕਰਦਾ ਆ ਗੱਲਾਂ ਪਹਿਲਾਂ ਵੀ ਮੈਨੂੰ ਸਰਕਾਰ ਵੀ ਕਹਿੰਦੇ ਸੀਗੇ, ਇਹੋ ਜਿਹੇ ਬੰਦੇ ਤੇਰੇ ਵਰਗੇ ਲੀਡਰ ਵੀ ਕਹਿੰਦੇ ਸੀਗੇ ਵੀ ਤੂੰ ਕੱਲਾ ਸੱਚਾ।
ਅੱਛਾ
ਜਦੋਂ ਇੱਥੇ ਪਤਾ ਲੱਗ ਗਿਆ ਸੜਕਾਂ ਜਾਵੋਗੇ ਉਦੋਂ ਪਤਾ ਲੱਗਿਆ ਸੀ।
ਲੈ ਹੁਣ ਕਰ ਲੈ ਸੜਕਾਂ ਜਾਮ, ਤੂੰ ਰੋਜ਼ ਕਰ ਲੈ ਕਰ।
ਆਹੋ ਲੈ ਲੈ ਲਈ ਲੈ ਲੈ ਕੇ ਤੇਰੇ ਬੰਦੇ ਵਰਗੇ ਪਿੱਛੇ 50 ਬੰਦੇ ਨਹੀਂ ਇਕੱਠੇ ਹੁੰਦੇ ਇੱਥੇ।
ਚੱਲ ਉਹ ਦੱਸ ਦੇ ਫਿਰ ਕਿੰਨੇ ਹੁੰਨੇ ਇਕੱਠੇ
ਆਓ ਆ ਬੇਟਾ ਕੁਲਦੀਪ ਸਰਪੰਚ ਬੁਲਾ, ਆ ਕੁਲਦੀਪ ਸਰਪੰਚ ਨੂੰ ਬੁਲਾ। ਜਿਹੜਾ ਪਾਸਪੋਰਟ ਤਾਂ ਰੱਖਿਆ ਸੀਗਾ, ਪਾਸਪੋਰਟ ਤੁਹਾਡਾ ਤੇਰੇ ਸਕਾਈ ਵਰਲਡ ਤੋਂ ਮੈਂ ਵਾਪਸ ਕਰਵਾ।
ਤੂੰ।